ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਸਰਪੰਚ ਸਾਹਿਬ ਕੋਲ ਪਹੁੰਚ ਚੁੱਕੇ ਜੀ। ਪਿੰਡ ਬਾਈ ਦਾ ਹੈਗਾ ਮਾਲੀਆ, ਜ਼ਿਲ੍ਹਾ ਗੁਰਦਾਸਪੁਰ ਦਾ ਜੀ, ਤਹਿਸੀਲ ਬਟਾਲਾ, ਨਜ਼ਦੀਕ ਮਿਰਜ਼ੇ ਕੀ ਕਾਦੀਆਂ। ਤੇ ਅੱਜ ਫਿਰ ਬਾਈ ਹੁਣਾਂ ਵੀਡੀਓ ਬਣਾਉਣ ਲੱਗੇ ਬੜੇ ਟਾਈਮ ਬਾਅਦ, ਪਰ ਪੀਸ ਵੀ ਬੜੇ ਆਤੇ ਦੇ ਕੱਢ ਕੇ ਲੈ ਕੇ ਆਂਦੇ ਆ। ਤੇ ਆਓ ਫਿਰ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਦੂਰ ਹੀ ਹੁੰਦੇ ਜਾਂਦੇ ਹੁੰਦਾ।
ਅੱਗੇ ਸੰਦੀਪ ਵੀਰ, ਮੈਂ ਨਾ ਡਿਆ ਸੀ ਕਹਿਣ।
ਹਾਂਜੀ।
ਮੈਂ ਕਿਹਾ ਵੀ ਪਤਾ ਨਹੀਂ ਕੀ ਚੱਕਰ, ਅੰਜਲ ਹੀ ਨਹੀਂ ਬਣਦਾ। ਹਾਂ। ਵੀ ਮਾਲ ਆਉਂਦਾ।
ਮੈਂ ਕਿਹਾ ਸਰਪੰਚ ਹੀ ਮਿਲ ਗਿਆ।
ਤੁਸੀਂ ਨਹੀਂ ਆਉਂਦੇ। ਜੇ ਤੁਸੀਂ ਆਉਂਦੇ, ਆਪਣੇ ਕੋਲ ਮਾਲ ਨਹੀਂ।
ਮਾਲ ਲਿਓ, ਸਹੀ ਗੱਲ।
ਬਸ ਇਹੋ ਹੀ ਅਪਸੈਟਿੰਗ ਤੇ ਮਾਲ ਤਕਰੀਬਨ ਪਤਾ ਕੀ ਆਦਤ ਹੈ, ਇੱਕ ਅੱਧਾ ਦਿਨ ਮਾੜਾ ਜਿਹਾ ਸਾਂਭ ਸੂੰਭ ਕੇ ਤੇ ਫੇਰ ਪਾਈਦਾ।
ਹਾਂਜੀ, ਹਾਂਜੀ, ਬਿਲਕੁਲ ਜੀ, ਬਿਲਕੁਲ। ਹੂੰ ਹੂੰ ਬਿਲਕੁਲ ਜੀ।
ਆਉਣ ਸਾਰ ਨਹੀਂ ਗਾ ਝੂਠ ਸੱਚ ਵੱਜਦਾ। ਤੇ ਅੱਜ ਵੀ ਹੁਣ ਪੀਸ ਕੱਲ੍ਹ ਆਇਆ, ਤੁਹਾਡਾ ਕੁਦਰਤੀ ਫੋਨ ਆ ਗਿਆ। ਹਾਂ। ਮੈਂ ਕਿਹਾ ਚੱਲ ਪਰਮਾਤਮਾ ਦੀ ਕਿਰਪਾ ਨਾਲ ਕਿਹਾ ਵੀਡੀਓ ਪਾਈ। ਪਰ ਬਾਈ ਇੱਕ ਗੱਲ ਹੈ, ਹਾਂਜੀ। ਜਿਹੜੇ ਪਿਆਰ ਕਰਨ ਵਾਲੇ ਆ, ਬਹੁਤ ਫੋਨ ਕਰਦੇ ਆ। ਕੰਮ ਛੱਡਤਾ ਜੇ, ਕੀ ਗੱਲ ਹੈ, ਵੀਡੀਓ ਨਹੀਂ ਪਾਉਂਦੇ, ਕੀ ਗੱਲ ਹੈ, ਹਨਾ? ਤੇ ਚਲੋ ਬਾਕੀ ਵਾਹਿਗੁਰੂ ਕਿਰਪਾ ਕਰੇ, ਇਦਾਂ ਹੀ ਚੱਲਦਾ ਰਵੇ। ਠੀਕ ਹੈ ਜੀ। ਤੇ ਅੱਜ ਛੇ ਪੀਸ ਆ।
ਛੇ ਪੀਸ ਹੈ।
ਤੇ ਪੰਜ ਪਾਵਾਂਗੇ। ਇੱਕ ਝੋਟੀ ਨਾ ਕੱਲ੍ਹ ਦੀ ਸੂਈ ਆ, ਉਹ ਕੱਚੀ ਜਿਹੀ ਆ ਅਜੇ, ਮਤਲਬ ਵੀ ਖਾਲੀ ਖੁੱਲੀ ਕੀਤੀ।
ਕਰੀਏ ਸ਼ੁਰੂ ਫਿਰ? ਲਿਆਓ ਜੀ।
ਹਾਂ।
ਲਿਆਓ ਜੀ, ਪਹਿਲਾਂ ਆ ਜਾਓ ਇੱਧਰ ਕਰਾਂ ਦੇ।
ਤੇ ਇੱਕ ਮਿੰਟ ਰੁਕ ਜਾ।
ਹਾਂਜੀ ਬਾਈ ਜੀ, ਬੋਲੋ।
ਇਹ ਇੱਧਰ ਹੋ ਜਾ ਨਾ।
ਪਹਿਲਾਂ ਇਹ ਸੰਦੀਪ ਥਣ ਜੀ ਵਿਖਾਈਏ ਹੈ।
ਹਾਂ ਸੰਦੀਪ ਜੀ, ਇਹ ਨਾ ਮੈਂਹ ਕੋਲ ਆ ਬੱਚਾ ਨੇ ਮੂੰਹ ਮਾਰਿਆ ਇਹਨੂੰ।
ਹਾਂਜੀ, ਹਾਂਜੀ।
ਇਹ ਆਪਣਾ ਉਹ ਹੋ ਗਿਆ ਵਾ, ਉਹਦੇ ਕਰਕੇ ਡੋਕਿਆਂ 'ਚ ਮਾੜੀ ਜਿਹੀ ਆਈ ਆ ਮੈਂਹ।
ਹਾਂਜੀ, ਹਾਂਜੀ।
ਜਿੱਦਾਂ ਹੈਗੀ ਆ, ਹਾਂਜੀ, ਇਦਾਂ ਹੀ ਆ।
ਠੀਕ ਆ।
ਬੱਚੇ ਨੂੰ ਪਿਆ ਕੇ 7 ਕਿਲੋ ਦੁੱਧ ਆ।
ਅੱਛਾ।
ਇੱਕ ਥਣ ਪਿਆ ਲਓ, 7 ਕਿਲੋ ਕਰ ਜਾਂਦੀ, ਮਤਲਬ 15 ਲਾ ਲੈਣ ਸਾਰਾ।
ਠੀਕ ਆ। ਹਾਂਜੀ, ਹਾਂਜੀ।
ਅੱਜ 7 ਦਿਨ ਸੂਈ ਨੂੰ ਹੋ ਗਏ।
ਠੀਕ ਆ। ਹਾਂ। ਮਤਲਬ 15 ਕਿਲੋ ਦੁੱਧ ਹੈਗਾ ਘੱਟੋ ਘੱਟ।
14 ਤਰੀਕ ਦੀ ਮੈਂਹ ਸੂਈ ਆ।
ਹਾਂਜੀ, ਹਾਂਜੀ।
7 ਲਾ ਲਓ, 8 ਲਾ ਲਓ, ਇੰਨੇ ਦਿਨ ਹੋ ਗਏ ਆ।
ਠੀਕ ਆ।
ਤੇ ਆਸ ਆ ਵੀ 20 ਕਿਲੋ ਦੁੱਧ ਦੀ ਗਰੰਟੀ ਵਾਲਾ ਕੰਮ ਜਿਹਾ।
ਗਰੰਟੀ ਵਾਲਾ।
ਪਰ ਫਿਰ ਵੀ ਅਸੀਂ ਵੀਡੀਓ 'ਚ ਨਹੀਂ ਇੰਨੀਆਂ ਗੱਲਾਂ ਕਰਦੇ, ਅਸੀਂ ਤੇ ਜਿਹੜਾ ਅੱਜ ਕੋਲ ਆ ਉਹਦਾ ਹੀ ਮੁੱਲ ਕਰਾਂਗੇ।
ਮੁੱਲ, ਬਿਲਕੁਲ ਜੀ।
ਉਹੋ ਹੀ ਦਿਆਂਗੇ।
ਬਿਲਕੁਲ।
ਉਹਦੇ ਤੋਂ ਅੱਗੇ ਕੋਈ ਸੇਵਾ ਕਰ ਲੇ ਤੇ ਕੋਈ 24 ਚੋ ਲੇ, ਸਾਨੂੰ ਉਸ ਗੱਲ ਨਾਲ ਠੀਕ ਹੈ ਜੀ।
ਕੋਈ ਚੱਕਰ ਨਹੀਂ।
ਬਾਕੀ ਕੰਪੀਟੀਸ਼ਨ ਲੜਨ ਵਾਲੀ ਮੈਂਹ ਵਾ।
ਬਸ, ਬਸ।
ਹੈ ਕਿ ਨਹੀਂ ਗੱਲ?
ਲੋ ਜੀ, ਥਣ ਵੀ ਬੜਾ ਸੋਹਣਾ ਤੇ ਲੇਵਾ ਵੀ ਬੜਾ ਸੋਹਣਾ।
ਹਾਂਜੀ, ਹਾਂਜੀ।
ਪਰ ਝੋਟੀ
ਬਾਕੀ ਉਹ ਨਿੱਕੀ ਜਿਹੀ ਬੱਚੀ ਜਿਹੀ ਵਿੱਚ ਉੱਪਰ ਉਹ ਥਣ, ਉਹਦਾ ਕੋਈ ਰੋਲ ਨਹੀਂ।
ਹਾਂਜੀ। ਬਸ ਠੀਕ, ਕੋਈ ਗੱਲ ਨਾੜਾਂ ਨੂੜਾਂ ਪੂਰੀਆਂ।
ਕੋਈ ਨਹੀਂ ਗਾ, ਮਾਸਾ ਜਿੰਨਾ ਵੀ। ਹਾਂ, ਦੇਂਦੀ ਨਹੀਂ ਉਹਦੇ।
ਆ ਵੇਖੋ ਜੀ।
ਵੇਖੋ ਵੀਰ।
ਹੁਣ ਤੁਸੀਂ ਆਪ ਹੀ ਆਈਡੀਆ ਲਾਓ ਕਿ ਝੋਟੀ ਨੇ ਦੁੱਧ ਕਿੰਨਾ ਕਰਨਾ। ਜਿਹੜਾ ਮੌਜੂਦ ਉਹ ਤੁਹਾਨੂੰ ਦੱਸਤਾ ਕਿ 15 ਕਿਲੋ ਇਸ ਟਾਈਮ ਦੁੱਧ ਮੌਜੂਦ ਆ।
ਦੁੱਧ 15 ਕਿਲੋ ਤਿਆਰ ਆ।
ਐਂਡ ਪੀਸ ਐਂਡ, ਹਨਾ ਜੀ ਬਾਈ ਜੀ?
ਬਹੁਤ, ਇਹਦੋਂ ਵੱਧ ਤੇ ਹੁੰਦਾ ਹੀ ਨਹੀਂ। ਇਹ ਨਾ ਮੱਝ ਬਾਈ ਸਵੇਰ ਦੀ ਨਾ ਵਿਕਣ ਡਈ ਸੀ।
ਹਾਂਜੀ, ਹਾਂਜੀ।
ਬਹੁਤ ਬੰਦੇ ਆਏ ਆ ਤੇ ਬਹੁਤ ਬੰਦਿਆਂ ਨੇ ਮੈਂਹ ਮੰਗੀ ਆ। ਪਰ ਅਸਲ 'ਚ ਗੱਲ ਪਤਾ ਕੀ ਸੀ ਵੀ ਮੇਰਾ ਇਰਾਦਾ ਸੀ ਵੀ ਐਤਕੀਂ ਪਾ ਕੇ ਤੇ ਫਿਰ ਉਸ ਤੋਂ ਬਾਅਦ ਹੀ ਕੰਮ।
ਵੀਡੀਓ ਬਣਾਣੀ ਬਣਾਣੀ ਬਸ ਠੀਕ ਆ।
ਹਾਂ, ਨਹੀਂ ਤੇ ਇਹੋ ਜਿਹਾ ਪਸ਼ੂ ਹਰੇਕ
ਨਹੀਂ, ਨਹੀਂ, ਬਿਲਕੁਲ। ਆ ਜਾਓ ਜੀ।
ਤੇ
ਹਾਂਜੀ ਬਾਈ ਗੁਰਸਿੰਦਰ ਜੀ।
ਸੰਦੀਪ ਜੀ, ਜੇ ਦੁੱਧ ਦੇ ਮੁਤਾਬਕ ਤੇ ਜਿੱਦਾਂ ਦਾ ਇਹਦਾ ਹਿਸਾਬ ਕਿਤਾਬ ਆ ਸਾਰਿਆਂ ਦੇ, ਉਸ ਹਿਸਾਬ ਦੇ ਨਾਲ ਤੇ ਮੈਨੂੰ ਲੱਗਦਾ ਵੀ ਦੁੱਧ ਦੇ ਤੇ ਬਾਡੀ ਦੇ ਤੇ ਲੇਵੇ ਦੇ ਤੇ ਸਾਰਾ ਕੁਝ ਵੇਖ ਲਈਏ, ਤੇ ਜਿਹੜਾ ਬਾਜ਼ਾਰ ਆ, ਉਹਦੇ ਹਿਸਾਬ ਨਾਲ ਮੈਂ 2 ਲੱਖ ਦੀ।
2 ਲੱਖ ਦੇ, ਹਾਂਜੀ।
ਸਾਨੂੰ ਪਤਾ। ਬਿਲਕੁਲ। ਪਤਾ ਸਾਨੂੰ।
ਪਤਾ, ਪਤਾ, ਪਤਾ ਜੀ।
ਪਰ ਆਪਾਂ ਨੂੰ ਵੇਖੋ ਵੀ ਉਹਨਾਂ ਨੇ ਨਾ ਪਰਮਾਤਮਾ ਦੇਣ ਵਾਲਾ, ਆਵਾਜ਼ ਮਾਰ ਕੇ ਉਹਨਾਂ ਅਸੀਂ ਵੀ ਬਿਲਕੁਲ ਜਾਇਜ਼ ਜਿਹੀ ਦੇ ਦੇਣੀ ਆ।
ਬਿਲਕੁਲ ਜੀ, ਬਿਲਕੁਲ।
ਹਾਂਜੀ। ਛੋਟਾ ਨਫਾ। ਹਾਂਜੀ। ਬਿਲਕੁਲ, ਬਿਲਕੁਲ। ਜਾਇਜ਼।
ਜਾਇਜ਼।
ਇਹਦਾ ਡੇਢ ਮੁੱਲ ਆ। ਹਾਂਜੀ। ਫੌਜੀ ਸਾਹਿਬ ਵਾਂਗੂ 5000 ਛੋਟ।
ਤੇ ਮਾਲੇ ਫੌਜੀ ਸਾਹਿਬ 5000।
5000 ਛੋਟ ਆ ਜੀ ਅੱਜ। ਤੇ ਇਹਦੋਂ ਵੱਧ ਕੋਈ ਹੁਣ ਜੇ ਕੋਈ ਕਹੇ, ਕੋਈ ਤੰਗ ਪਰੇਸ਼ਾਨ ਕਰੇ ਤੇ ਨਾ ਕਰੇ। ਬਿਲਕੁਲ। ਫੇਰ ਨਹੀਂ ਜੀ ਆਪਾਂ ਵੇਚਣੀ।
ਬਿਲਕੁਲ ਜੀ। ਗੱਲ ਆ। ਠੀਕ ਆ।
ਤੇ ਬਾਈ ਆਹ ਝੋਟੀ ਆ, ਦੂਜਾ ਸੂਆ। ਹਾਂਜੀ। ਛੇ ਦੰਦ ਆ। ਬੱਚੇ ਦਾ ਨਾੜੂ ਨਾਲ ਆ।
ਅੱਛਾ ਜੀ।
ਅੱਜ ਛੇਵਾਂ ਦਿਨ ਸੂਈ ਨੂੰ।
ਠੀਕ ਆ।
ਹੋਏਗਾ 14, ਪਰ 13 ਦੀ ਗਾਰੰਟੀ ਤੇ ਆਪਾਂ।
13 ਦੀ ਗਾਰੰਟੀ।
ਹਾਂ, 13 ਦੀ ਗਾਰੰਟੀ ਲੈਨੇ ਆ। ਹਾਂਜੀ। ਅਗਲੇ ਦੇ ਘਰ ਦੀ।
ਠੀਕ ਆ।
ਬਾਕੀ ਜਿਹਨੇ ਲੈਣੀ ਉਹ ਮੇਰਾ ਭਰਾ ਚੋ ਕੇ ਤਸੱਲੀ ਕਰਕੇ ਲਵੇ।
ਲਓ ਜੀ।
ਛੇਵੇਂ ਦਿਨ ਆ। ਹਾਂਜੀ। ਆਸ ਇਹ ਆ ਵੀ ਇਹ ਵੀ ਦੁੱਧ ਸਹੀ 15 ਕਿਲੋ ਦਊਗੀ, ਇਹ ਤੋਂ ਘੱਟ ਨਹੀਂ ਦਿੰਦੀ। ਹਾਈਟ ਵੇਖੋ।
ਲਓ ਜੀ, ਪੂਰਾ ਕੱਦ ਕਾਠ ਝੋਟੀ ਦਾ।
ਵੱਡੀ ਆ।
ਤੇ ਇਹ ਵੀ ਐਂਡ ਪੀਸ ਹੀ ਆ। ਚੱਲੋ ਕਰਾਂ ਦੀ।
ਪੂਰੀ ਟੌਪਰ ਕੱਟੀਆਂ ਨੇ ਜਿਹੜੀਆਂ ਵੀ ਅਸਲ ਚੀਜ਼ਾਂ ਨੇ।
ਅਸਲ ਚੀਜ਼ ਹੈ ਜੀ, ਅਸਲ।
ਬਾਕੀ ਬਾਜ਼ਾਰ ਸੰਦੀਪ ਵੀਰ ਤੇਜ਼ ਆ।
ਹਾਂਜੀ, ਹਾਂਜੀ।
ਤੇ ਕੁਛ ਇਦਾਂ ਵਾ ਵੀ ਮੰਡੀਆਂ ਮੁੰਡੀਆਂ ਦਾ ਵੀ ਉਹ 4% ਕਰ ਛੱਡਿਆ ਲੱਖ।
ਕੀ ਚੱਕਰ ਬਣ ਗਿਆ ਬਾਈ ਜੀ ਇਹ?
ਸਰਕਾਰੀ ਹੋ ਗਈ ਨਾ ਖਰੀਦ।
ਫੇਰ ਐਂ ਚੱਲੂਗਾ ਹੁਣ?
ਹਾਂ, ਤੇ ਉਹਦਾ ਕਰਕੇ ਹੁਣ ਵੀ ਇਹ ਆ ਵੀ ਪਊਗਾ, ਅੱਗੇ ਵੀ ਕਈ ਵਾਰੀ ਹੋਇਆ ਇਦਾਂ।
ਹਾਂਜੀ, ਹਾਂਜੀ।
ਤੇ ਹੋ ਜਾਂਦਾ ਹੁੰਦਾ ਸੈੱਟ ਮਹਾਰਾਜ ਕਰਨ ਵਾਲਾ।
ਠੀਕ ਆ।
ਤੇ ਇਦਾਂ ਵਾ ਵੀ ਖਰਚੇ ਵਰਚੇ ਬਹੁਤ ਨੇ ਤੇ ਮਾਲ ਘੱਟ ਵਾ।
ਘੱਟ ਮਿਲਦਾ। ਬਿਲਕੁਲ ਜੀ, ਬਿਲਕੁਲ।
ਅਸਲ 'ਚ ਗੱਲ ਇਦਾਂ ਪਾਲਣੋਂ ਹਟੀ ਜਾਂਦੇ ਲੋਕ, ਉਹਦਾ ਕਰਕੇ ਵੀ ਆ।
ਹਾਂਜੀ।
ਬਾਹਰ ਬੂਰ ਦਾ ਇੰਟਰਸਟ ਜ਼ਿਆਦਾ ਹੋ ਗਿਆ ਨਾ ਲੋਕਾਂ 'ਚ।
ਬਿਲਕੁਲ।
ਗੱਲ ਆ। ਤੇ ਸੰਦੀਪ ਵੀਰ, ਚੁਆਈ ਲੱਗੀ ਐ।
ਹਾਂਜੀ।
ਵੀ ਵਾਹਿਗੁਰੂ ਨੇ ਇੰਨੀ ਕੁ ਕਿਰਪਾ ਕੀਤੀ ਐ ਵੀ ਕੋਈ ਗੱਲ ਹੀ ਨਹੀਂ ਕਰਨ ਵਾਲੀ। ਤੇ ਇਹਦੀ ਜੈਸ ਨੋ ਵਾਲੀ ਗੱਲ ਆ, ਅੱਜ ਮੈਂ ਵੀ ਬਾਂਹ ਖੜੀ ਕਰਕੇ ਛੋਟ ਕਰੀ ਜਾਣੀ ਆ।
ਚੱਲਣ ਦੇ।
ਇਹ ਵੀ 15 ਦੇ ਹਿਸਾਬ ਨਾਲ ਡੇਢ ਦੀ ਆ।
ਹਾਂਜੀ।
ਪਰ ਇਹਦੀ ਕੀਮਤ 1.40।
ਹਾਂਜੀ।
1.35, ਤੇ ਬਸ ਉਹ ਚੋਂ ਵੀ 5000।
5000 ਛੋਟ।
ਸਿਰਫ 30 ਦੀ ਜੈਸ ਨੋ।
ਯੈਸ ਨੋ, ਚੱਲਣ ਦਿਓ।
ਪਰ ਚੁਆਈ ਤੇ ਟੌਪ ਦੀ ਕਿਸੇ ਗੱਲੋਂ ਕਮੀ ਨਾ ਹੋਊਗੀ।
ਬਸ ਠੀਕ ਹੈ ਜੀ।
ਸੰਦੀਪ ਵੀਰ, ਆਹ ਨਾ ਪਰਸੋਂ ਸੂਈ ਝੋਟੀ।
ਹਾਂਜੀ।
ਖਾਲੀ ਹੋਈ ਤੇ ਇਹ ਚੱਲੀ ਆ 10 ਕਿਲੋ ਤੋਂ।
ਅੱਛਾ।
ਮੇਰਾ ਵੀਰ, ਗੱਲਾਂ ਬਾਤਾਂ ਵਾਲਾ ਗੱਲ ਨਹੀਂ ਜੇ, ਮੈਂ ਵੀਡੀਓ ਤੇ ਕਹਿ ਦਿੰਨਾ।
ਹਾਂਜੀ।
ਮੇਰੇ ਕੋਲ ਚੋ ਕੇ ਲੈ ਜਾਓ। ਠੀਕ ਹੈ ਜੀ?
ਬਿਲਕੁਲ।
ਕੋਈ ਦਾ ਜਾਪਦਾ ਵੀ ਘਰ ਜਾ ਕੇ ਘਟ ਗਿਆ, ਵਧ ਗਿਆ, ਉਹਦੀ ਜ਼ਿੰਮੇਵਾਰੀ ਕੋਈ ਨਹੀਂ।
ਹਾਂਜੀ, ਹਾਂਜੀ।
ਇੱਥੇ ਆ ਕੇ ਤਸੱਲੀ ਕਰ ਲਓ, ਦੋ ਟਾਈਮ ਚੋ।
ਚਲੋ, ਇਹ ਵੀ ਖੋਲੋ। ਬੱਚੇ ਮਗਰ ਕੀ ਆ ਗਏ ਇਹਨਾਂ ਦੇ?
ਮਗਰ ਸੰਦੀਪ ਵੀਰੇ ਇਹਦੇ ਨਾ ਕੱਟੇ ਹੀ ਆ।
ਕੱਟੇ ਹੀ ਆ ਦੋਵਾਂ ਦੇ, ਹਨਾ? ਤਿੰਨਾਂ ਦੇ ਮਗਰ ਕੱਟੇ।
ਆਹ ਝੋਟੀ ਦੇ ਮਗਰ ਕੱਟੀ ਆ।
ਹਾਂਜੀ।
ਇੱਕ ਬਾਹਰ ਆ।
ਬਾਕੀ ਤਿੰਨ ਕੱਟੇ, ਹਨਾ ਜੀ?
ਹਾਂਜੀ, ਹਾਂਜੀ।
ਚਲੋ, ਲਓ ਜੀ, ਇਹ ਵੀ ਸੋਹਣੀ ਝੋਟੀ ਤੇ ਵੱਡੀ ਝੋਟੀ ਹੈ ਪੂਰੀ।
ਝੋਟੀਆਂ ਫੁੱਲ ਸਾਈਜ਼ ਆ।
ਫੁੱਲ ਸਾਈਜ਼।
ਪਰਮਾਤਮਾ ਦੀ ਕਿਰਪਾ ਨਾਲ ਐ ਨਾ ਪੂਰੇ ਓਰੀਜਨਲ ਪੀਸ ਲੈ ਕੇ ਆਇਆ।
ਬਿਲਕੁਲ ਜੀ।
ਜੇ ਵੀਡੀਓ ਲੇਟ ਹੁੰਦੀ ਆ ਤਾਂ ਫਿਰ ਪੀਸ ਵੀ ਚੰਗੇ।
ਆ ਪੀਸ ਵੀ ਚੰਗੇ ਲੈ ਕੇ ਆਣਾ।
ਤਾਂ ਹੀ ਯਾਦ ਕਰਦੇ ਲੋਕ।
ਹਾਂਜੀ, ਹਾਂਜੀ, ਬਿਲਕੁਲ।
ਤਾਂ ਹੀ ਸਾਰੇ ਕਹਿੰਦੇ ਵੀਡੀਓ ਨਹੀਂ ਭਰਾ ਬਣਾਉਂਦਾ।
ਬਿਲਕੁਲ ਜੀ ਬਾਈ ਜੀ, ਫਿਰ ਵੇਖੋ ਜੀ, ਜਿੱਥੇ ਭਾਅ ਹਨਾ ਹੋਣਾ ਸਹੀ ਤੇ ਉੱਥੇ ਫਿਰ ਤੁਹਾਨੂੰ ਪਤਾ ਜੀ ਯਾਦ ਕਰਨਾ।
ਤੇ ਚੰਗੀ ਆ ਝੋਟੀ।
ਭਾਅ ਨਾਲ ਹੀ ਸਭ ਕੁਛ ਆ।
ਥੋੜੀ ਡਰਦੀ ਆ।
ਹਾਂਜੀ, ਹਾਂਜੀ।
ਬਾਕੀ ਥਣ ਤੇ ਚੁਆਈ ਲੱਗੀ ਆ, ਜਿਵੇਂ ਨਾ ਤਿੰਨ ਚਾਰ ਧਾਰਾਂ ਮਾਰੀ ਆ ਤੇ ਬਾਲਟੀ ਅੱਧੀ ਨਹੀਂ ਹੋਣ ਨੂੰ ਫਿਰ।
ਹਾਂਜੀ, ਹਾਂਜੀ, ਉਹ ਚੀਜ਼, ਉਹੀ ਕੰਮ ਬਣਿਆ।
ਬਹੁਤੀ ਜ਼ਿਆਦਾ ਚੰਗੀ ਚੁਆਈ।
ਠੀਕ ਆ।
ਹਾਂ, ਉਹ ਨਾ ਇੱਕ ਬੰਦਾ ਉਦਣ ਵੀਡੀਓ ਪਾਉਂਦਾ ਸੀ।
ਹਾਂਜੀ, ਹਾਂਜੀ।
ਕਹਿੰਦਾ ਜਦੋਂ ਸਵੇਰੇ 6 ਵਜੇ ਉੱਥੇ ਥੰਦਾ ਥੋੜ੍ਹਾ ਜਿਹਾ, ਕਹਿੰਦਾ ਜਦੋਂ 6 ਵਜੇ ਝੋਟੀ ਦੀ ਸਵੇਰੇ ਧਾਰ ਕੱਢੀ ਦੀ, ਗੁਆਂਢੀ ਉੱਠ ਪੈਂਦੇ ਆ ਵੀ ਧਾਰ ਕੱਢਣ ਲੱਗ ਪਏ, 6 ਵੱਜ ਗਏ ਆ।
<laughs> 6 ਵੱਜ ਗਏ ਆ।
ਇੰਨੀ ਧਾਰ ਦੀ ਆਵਾਜ਼ ਆ ਉਹ, ਉਹ ਧਾਰ ਦੀ ਆਵਾਜ਼ ਆ ਇਹਦੀ।
ਤੇ ਬਾਈ ਜੀ ਫਿਰ ਇਹਦੀ ਕੀਮਤ?
ਇਹ ਸੰਦੀਪ ਵੀਰੇ 1.30 ਮੁੱਲ ਹੈ।
ਹਾਂਜੀ।
ਇਹਦੀ ਜੈਸ ਨੋ ਕੀਮਤ 1.20 ਆ।
ਹਾਂਜੀ।
ਤੇ 2000 ਛੋਟ।
ਚਲੋ।
ਹਾਂ, ਠੀਕ। ਮੈਂ ਮੁੱਲ ਨਹੀਂ ਕਰਨ ਡਿਆ। ਹਾਂਜੀ। ਦੇਣ ਲੈਣ ਵਾਲੇ ਬਾਹਰ ਇੰਨਾ ਕੁ ਮਾੜਾ ਹਾਲ ਹੋਇਆ ਪਿਆ ਵੀ ਜਿੱਥੇ ਚਲੇ ਜਾਓ ਮੁੱਲ ਹੀ ਪਤਾ ਨਹੀਂ ਕਿਹੜੇ ਬਣ ਰਹੇ ਤੇ ਕੀ ਹੋਣ ਡਿਆ। ਜ਼ਿਆਦਾ ਹੀ ਕੰਮ ਖਰਾਬ।
ਔਖਾ ਹੋ ਗਿਆ।
ਇਹ ਆਹ ਦੂਜਾ ਸੂਆ ਜੇ।
ਸੂਈ ਆ ਨਾ ਜੀ ਇਹ ਵੀ?
ਹਾਂਜੀ। ਹਾਂਜੀ। ਇਹਨੂੰ ਵੀ 5 ਤੋਂ 6 ਦਿਨ ਹੋਏ ਆ, ਉਹ ਕੱਟੀ ਮਗਰ ਆ ਇਹਦੇ।
ਠੀਕ ਆ।
ਤੇ ਮੈਂਹ ਕੋਲੇ ਦੁੱਧ 10 ਕਿਲੋ ਪੱਕਾ ਹੋਊਗਾ।
10 ਕਿਲੋ ਪੱਕਾ।
ਹਾਂ।
ਠੀਕ ਆ।
ਐਵੇਂ ਕਹਿ ਦਈਏ ਵੀ 12 14, ਲੇਵੇ ਵੱਲ ਵੇਖ ਕੇ।
ਹਾਂਜੀ।
ਤੇ ਬਾਕੀ ਲੱਗਦਾ ਵਾ ਵੀ ਦੁੱਧ ਦੇ ਜੂਗੀ ਇੰਨਾ ਕੁ ਦੇ ਜੂਗੀ।
ਹਾਂਜੀ। ਤੇ ਇਹ ਵੀ ਤੋਰੋ। ਲਓ ਜੀ।
ਬਾਕੀ ਨਸਲ ਨੁਸਲ ਬ੍ਰਾਂਡਡ ਪੀਸ ਹੈ।
ਬ੍ਰਾਂਡਡ ਪੀਸ ਹੈ ਜੀ। ਇਹ ਆਹ ਦੇਖੋ ਜਰਾ।
ਪੂਰਾ ਹੈ ਨਾ ਜਿਹਨੂੰ ਕਹਿੰਦੇ ਓਰੀਜਨਲ ਚੀਜ਼।
ਓਰੀਜਨਲ ਪੀਸ ਹੈ ਨਾ ਜੀ?
ਓਰੀਜਨਲ।
ਓਕੇ ਪੀਸ ਆ ਗਏ।
ਕੋਕੇ ਕੋਕੇ।
ਓਕੇ ਪੀਸ ਆ।
ਵੇਖੋ ਕਿੱਦਾਂ ਦੇ ਮਹਾਰਾਜ ਨੇ ਰੰਗ ਭਾਗ ਲਾਏ ਆ। ਵੱਡੀ ਆ ਫੁੱਲ ਬਾਡੀ, ਜਾਨ ਵਾਲੀ, ਜਿੰਦ ਜਾਨ ਵਾਲੀ।
ਪੂਰੀ ਪਲੀ ਹੈ ਜੀ। ਹੌਲੀ ਹੌਲੀ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਕੋਈ ਗੱਲ ਨੀ, ਕਢਾ ਲਓ ਗੇੜਾ, ਕੋਈ ਨਹੀਂ। ਤੁਸੀਂ ਚਵਾਈ ਚੁਈ ਐ ਵਧੀਆ ਜੀ।
ਚਵਾਈ ਦੀ ਬਾਈ ਪਸ਼ੂ ਮਾੜਾ ਲੈਂਦੇ ਨਹੀਂ ਅਸੀਂ।
ਬਿਲਕੁਲ ਜੀ, ਬਿਲਕੁਲ।
ਪਤਾ ਕੀ ਗੱਲ ਹੁੰਦੀ ਹੈ?
ਹਾਂਜੀ।
ਸਾਡੇ ਨਾ ਬਜ਼ੁਰਗ ਕਹਿੰਦੇ ਹੁੰਦੇ ਸੀ ਵੀ ਘੰਟਾ ਇੱਕ ਲੱਗ ਜਾਂਦਾ ਜਦੋਂ ਘਰੇ ਆਉਂਦੇ ਆ ਗਾਹਕ।
ਹਾਂ, ਹਾਂ।
ਤੇ ਸੌਦਾ ਕਰਨ ਤੇ ਫਿਰ ਜਦੋਂ ਸੌਦਾ ਕਰਕੇ ਹਟਣ ਤੇ ਫਿਰ ਚਵਾਈ ਤੇ ਕਰਨੀ ਆ ਨਾ। ਤੇ ਚਵਾਈ ਕਰਨ ਲੱਗਿਆਂ ਤੇ ਜੇ ਚਵਾਈ 'ਚ ਪਸ਼ੂ ਫੇਲ ਆ ਤੇ ਉਹ ਨਾ ਕੋਈ ਲੈਣ ਵਾਲੇ ਨੂੰ ਸਵਾਦ ਤੇ ਨਾ ਵੇਚਣ ਵਾਲੇ।
ਨਾ, ਨਾ, ਬਿਲਕੁਲ ਜੀ, ਬਿਲਕੁਲ।
ਨੀਵੀਂ ਪਾ ਕੇ ਫਿਰ ਖੜਨ ਵਾਲੀ ਗੱਲ ਹੋ ਤੇ ਇਹਦਾ ਬਾਈ ਮੁੱਲ 1.15।
ਹਾਂਜੀ, ਹਾਂਜੀ, ਬਿਲਕੁਲ।
1.10 ਦੀ ਦੇ ਦੇਣੇ ਆਪਾਂ।
ਚਲੋ ਠੀਕ।
ਹੋਰ 2000 ਕਸਰ।
1.8 ਦੀ।
ਹਾਂ, ਦੇ ਦਾਂਗੇ ਬਸ। ਹੈ ਵੱਡੀ, ਭਾਅ ਨਾ ਮਿਲੀ ਤੇ ਭਾਅ ਨਹੀਂ।
ਨਾ, ਬਿਲਕੁਲ ਜੀ, ਬਿਲਕੁਲ।
ਤੇ ਬਾਕੀ ਆਹ ਵੇਖੋ ਕੱਟੀ।
ਇਹ ਸੂਈ ਆ, ਪਹਿਲਾ ਸੂਈ ਆ ਜੀ?
ਪਹਿਲਾ ਸੂਆ ਸੂਈ ਆ, ਪਰ ਚੀਜ਼ ਹੈ ਕੋਈ ਬਾਈ, ਚੀਜ਼ ਹੈ ਕੋਈ।
ਅੱਛਾ, ਹਾਂ, ਬਿਲਕੁਲ।
ਵੇਖ।
ਦੁੱਧ ਕਿੰਨਾ ਬਾਈ ਜੀ?
ਦੁੱਧ ਸਹੀ ਕੰਡੇ ਤੇ ਰੱਖਵਾਂ 12 ਕਿਲੋ।
ਅੱਛਾ, 12 ਕਿਲੋ ਹੈ ਜੀ।
ਕੰਡੇ ਤੇ ਰੱਖਵਾਂ।
ਕੰਡੇ ਵਾਲਾ।
ਜੇ ਤੇ ਕੋਈ ਕਹਿਣਾ ਵੀ ਚੁਆਵਾਂ ਚੂਆਂ।
ਹਾਂਜੀ, ਹਾਂਜੀ।
ਤੇ ਉਹ ਨਹੀਂ, ਇੱਥੇ ਤਿਲਕਦੀਆਂ ਨਾ, ਅਸੀਂ ਤਾਂ ਹੀ ਨਹੀਂ ਬੰਨ੍ਹਦੇ।
ਤਾਂ ਹੀ ਨਹੀਂ ਬੰਨ੍ਹਦੇ, ਬਿਲਕੁਲ।
ਤੇ ਐਂ ਹੀ ਵਿਖਾ ਦਈਏ ਫਿਰ, ਰਹਿਣ ਦਈਏ?
ਨਹੀਂ, ਖੋਲੋ ਮਾੜਾ।
ਮਾੜਾ ਖੋਲ।
ਖੋਲੋ।
ਇੱਧਰ ਨੂੰ ਲੈ ਜਾ, ਪਰੇ ਨੂੰ ਲੈ ਜਾ।
ਮਾੜਾ ਫਿਰ ਤਿਲਕ ਨਾ ਜਾਵੇ।
ਉਧਰ ਨੂੰ ਲੈ ਜਾ, ਉੱਥੇ ਪਰੇ।
ਉਧਰ ਲੈ ਚਲੋ, ਕੋਈ ਨਹੀਂ।
ਜ਼ਿਆਦਾ ਨਾ ਸਤਾਓ। ਥੋੜ੍ਹਾ ਡਰਦੀਆਂ, ਘਾਬਰ ਘੁਬਰ ਜਾਂਦੀਆਂ। ਮੈਂ ਅੰਦਰ ਵੀ ਤਾਂ
ਅਸਲ ਟਿਕਾਣਾ ਆਪਣਾ ਉੱਥੇ ਬਣਨਾ ਬਾਈ ਜੀ।
ਵੇਖੋ ਲੇਵਾ।
ਜਿੱਥੇ ਜਾਣਾ ਕਿ ਨਹੀਂ ਇਹਨਾਂ ਨੇ।
ਕੰਨੀਆਂ ਤੇ ਗਿੱਠਾਂ ਤੇ ਮਿਣ ਮਿਣ ਕੇ ਥਣ ਲੱਗੇ ਆ।
ਹਾਂ।
ਉਹ ਪਸ਼ੂ ਨਾ ਡਰਦੇ ਡੁਰਦੇ ਆ ਥੋੜ੍ਹਾ।
ਉਹਨਾਂ ਨੂੰ ਪਤਾ ਕੀ ਚੱਕੀ ਫਿਰਦੇ।
ਹਾਂ, ਬਸ, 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 ਕੈਮਰੇ ਤੋਂ ਵੀ ਘਾਬਰ।
ਚਲੋ ਕੋਈ, ਬੰਦ ਬੰਦ।
ਤੇ ਕੰਡੇ ਤੇ ਰੱਖਵਾਂ 12 ਕਿਲੋ ਦੁੱਧ ਮੇਰੇ।
ਇਹਦੀ ਫਿਰ ਬਾਈ ਜੀ ਕੀਮਤ?
ਇਹ ਬਾਈ ਸੰਦੀਪ ਜੈਸ ਤੇ ਨੋ।
ਹਾਂਜੀ।
ਇਹਦਾ ਮੁੱਲ 35 ਵੀ ਕਰਦੇ ਆ, 30 ਵੀ ਕਰਦੇ ਆ, ਜਿਹੜੀ ਗੱਲ ਆ, ਆਪਾਂ 20 ਦੀ ਦੇ ਦਾਂਗੇ।
ਇੱਕ 20 ਦੀ, ਚਲੋ।
ਮਤਲਬ ਮੁੱਲ ਵਾਲਾ ਕੰਮ ਨਹੀਂ।
ਬਿਲਕੁਲ ਜੀ।
ਇਹ ਕੱਲ੍ਹ ਦੀ ਸੂਈ ਆ।
ਹਾਂਜੀ।
ਇਹ ਅਜੇ ਜੇ ਕੋਈ ਲੈਣ ਵਾਲਾ ਹੋਵੇ ਤੇ ਮੇਰਾ ਭਰਾ ਕੋਈ ਵੇਖ ਲਿਆ, ਅਜੇ ਤਾਂ ਕੱਚੀ ਸੂਈ ਆ ਤੇ ਅੱਜ ਖਾਲੀ ਖੁੱਲੀ ਹੋਈ ਜੇ। ਇੱਥੇ ਵਿਖਾ ਦਿਓ ਮਾੜੀ ਜੀ ਖੜੀ ਖੁੜੀ ਇਹ ਵੀ।
ਹਾਂਜੀ ਹਾਂਜੀ।
ਇਹ ਨਾ ਖਾਲੀ ਹੋਇਆ ਅਜੇ ਤਾਂ ਬਣ ਬੁਣ ਕੇ 2-3 ਦਿਨ ਲੱਗਣੇ ਆ ਇਹਨੂੰ।
ਹਾਂ, ਲੱਗਣਾ ਹੈ।
ਦੁੱਧ ਤੇ ਆਊਗੀ।
ਪਹਿਲਾ ਸੂਆ ਹੀ ਆ ਨਾ ਜੀ?
ਹਾਂ, ਪਹਿਲਾ ਸੂਆ।
ਜੱਤ ਵਾਲੀ ਝੋਟੀ ਵੈਸੇ
ਜੱਤ ਵਾਲੀ ਆ। ਤੇ ਇਹ ਆਪਾਂ ਦੇ ਦਾਂਗੇ 15 ਦੀ।
ਇੱਕ 15 ਦੀ। ਚਲੋ।
ਮੁੱਲ ਮੱਲ ਦੇ ਵਿੱਚੋਂ ਮਾਣ ਤਾਣ ਆਏ ਦਾ ਕਰ ਦਾਂਗੇ।
ਦੇਖੋ ਜੀ, ਛੇ ਝੋਟੀਆਂ ਬਾਈ ਕੋਲ ਜੀ।
ਹਾਂ।
ਤੇ ਇੱਕ ਤੋਂ ਇੱਕ ਟੌਪ ਦੀ ਝੋਟੀ ਆ।
ਟੌਪ ਦੀ।
ਬਾਕੀ ਮੇਰਾ ਵੀਰ ਇੱਥੇ ਆ ਗਿਆ, ਦੋ ਟਾਈਮ ਤਿੰਨ ਟਾਈਮ ਚੁਆਈ ਕਰੋ, ਹਨਾ ਜੀ?
ਜਿੰਨੇ ਵੀ ਆਉਣਾ, ਜਿਹੜਾ ਆਪਣੀ ਤਸੱਲੀ ਕਰਕੇ ਲੈ ਜਾਏਗਾ, ਸਾਡੀ ਸਿਰਦਰਦੀ ਖਤਮ ਹੋ ਜਾਂਦੀ ਹੈ।
ਬਿਲਕੁਲ ਜੀ।
ਕਿਉਂਕਿ ਪਤਾ ਗੱਲ ਕੀ ਆ ਸੰਦੀਪ, ਪੁਰਾਣਾ ਕੰਮ ਹੈ ਸਾਡਾ।
ਪੁਰਾਣਾ।
ਪੁਰਾਣੀਆਂ ਬਿਲਕੁਲ। ਤੁਹਾਡੇ ਤੇ ਮੈਨੂੰ ਉਮੀਦ ਆ ਵੀ 4 ਤੋਂ 5 ਸਾਲ ਹੋ ਗਏ ਮੈਨੂੰ ਵੀਡੀਓ ਤੇ।
ਹਾਂ, ਹੋ ਗਏ ਜੀ ਆਪਾਂ।
ਘੱਟੋ ਘੱਟ।
ਹੋ ਗਏ।
ਇੱਕ ਮੈਨੂੰ ਅਜੇ ਯਾਦ ਹੈ, 1 ਲੱਖ ਤੇ 39 ਸਬਸਕ੍ਰਾਈਬਰ।
39,000 ਹਾਂਜੀ ਹਾਂਜੀ।
ਉਦੋਂ ਦਾ ਲੱਗੇ ਆ ਤੇ ਚਲੋ ਮਹਾਰਾਜ ਨੇ ਕਿਰਪਾ ਕੀਤੀ ਆ ਜੀ, ਚੱਲਣ ਡਏ ਆ।
ਹਾਂਜੀ ਹਾਂਜੀ।
ਤੇ ਜੇ ਜ਼ਿੰਮੇਵਾਰੀ ਜੀ ਵਾਲਾ ਕੰਮ ਹੈ, ਜੇ ਹੁਣ ਕਿਸੇ ਨਾਲ ਇੱਥੇ ਵੀ ਧਰੋ, ਉੱਥੇ ਵੀ ਧਰੋ,
ਨਾ ਨਾ, ਉਹ ਗਲਤ ਹੈ, ਬਿਲਕੁਲ ਬਿਲਕੁਲ।
ਤੇ ਬਾਕੀ ਨਾ ਹਰ ਵਾਰੀ ਇੱਕ ਕੰਮ ਰਹਿ ਜਾਂਦਾ ਵੀ ਐਡਰੈਸ ਨਹੀਂ ਦੱਸਿਆ ਜਾਂਦਾ।
ਹਾਂਜੀ।
ਠੀਕ ਹੈ ਜੀ, ਤੇ ਐਤਕੀਂ ਦੱਸ ਦਿੰਦੇ ਆ ਵੀ ਪਿੰਡ ਮਾਲੀਆ ਤੇ ਜ਼ਿਲ੍ਹਾ ਗੁਰਦਾਸਪੁਰ, ਨਜ਼ਦੀਕ ਮਿਰਜੇ ਦੀਆਂ ਕਾਦੀਆਂ।
ਠੀਕ ਹੈ।
ਤੇ ਬਾਕੀ ਫੋਨ ਨੰਬਰ ਸਕਰੀਨ ਤੇ ਚੱਲਣ ਡਿਆ, ਜਿੰਨੇ ਵੀ ਆਉਣਾ ਉਹ ਮੇਰਾ ਵੀਰ ਆਓ, ਤਸੱਲੀ ਕਰਕੇ ਤੇ ਆਪਣੀ ਚੀਜ਼ ਲੈ ਕੇ ਜਾਓ। ਠੀਕ ਹੈ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।